ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡੇ ਨਾਲ ਨਾ ਇੱਕ ਗੱਲ ਸਾਂਝੀ ਕਰਨਾ ਚਾਹਾਂਗਾ। ਪਿਛਲੇ ਦਿਨੀ ਮੈਂਨੇ ਇੱਕ ਫਿਲਮ ਦੇਖੀ ਜੀ, ਨਿੱਕਾ ਜ਼ੈਲਦਾਰ ਚਾਰ, ਐਮੀ ਵਿਰਕ ਸਟਾਰਰ ਫਿਲਮ ਹੈ, ਜਿਸ ਦੇ ਵਿੱਚ ਸੋਨਮ ਬਾਜਵਾ ਉਹਨਾਂ ਦੇ ਹੀਰੋਇਨ ਦਾ ਰੋਲ ਨਿਭਾ ਰਹੇ ਨੇ। ਫਿਲਮ ਦੇ ਵਿੱਚ ਬੇਹੱਦ ਹੀ ਜ਼ਿਆਦਾ ਘਟੀਆ ਤਰੀਕੇ ਨਾਲ ਇੱਕ ਪੰਜਾਬੀ ਮੁਟਿਆਰ ਨੂੰ ਪੇਸ਼ ਕੀਤਾ ਗਿਆ ਹੈ। ਉਸ ਦੇ ਵਿੱਚ ਜਿਹੜੀ ਐਮੀ ਵਿਰਕ ਦੀ ਵਾਈਫ ਬਣਦੀ ਹੈ ਸੋਨਮ ਬਾਜਵਾ, ਉਸ ਨੂੰ ਸ਼ਰਾਬ ਪੀਂਦੇ ਦਿਖਾਇਆ ਗਿਆ, ਉਸ ਨੂੰ ਕੂਲ ਲਿਪ ਲਾਉਂਦੇ ਹੋਏ ਦਿਖਾਇਆ ਗਿਆ, ਉਸ ਨੂੰ ਸਿਗਰਟ ਪੀਂਦੇ ਹੋਏ ਦਿਖਾਇਆ ਗਿਆ, ਉਸ ਨੂੰ ਘਰ ਦੀ ਸ਼ਰਾਬ ਵੀ ਕੱਢਦੇ ਦਿਖਾਇਆ ਗਿਆ। ਉਸ ਤੋਂ ਇਲਾਵਾ ਉਹ ਆਪਦੇ ਘਰ ਵਾਲੇ ਨੂੰ ਬਰੋ ਬਰੋ ਕਹਿ ਕੇ ਬੋਲਦੀ ਹੈ। ਹੁਣ ਮੈਂ ਪੁੱਛਣਾ ਚਾਹਨਾ ਐਮੀ ਵਿਰਕ, ਸੋਨਮ ਬਾਜਵਾ ਤੇ ਜਿਹੜੇ ਫਿਲਮ ਦੇ ਡਾਇਰੈਕਟਰ ਨੇ, ਪੰਜਾਬ ਦੇ ਕਿਹੜੇ ਘਰ ਦੇ ਵਿੱਚ ਤੁਸੀਂ ਇਹੋ ਜਿਹੀਆਂ ਕੁੜੀਆਂ ਦੇਖੀਆਂ ਨੇ? ਪੰਜਾਬ ਦੇ ਕਿਹੜੇ ਘਰ ਵਿੱਚ ਕੁੜੀਆਂ ਇਦਾਂ ਸ਼ਰਾਬ ਪੀਂਦੀਆਂ ਨੇ, ਕੂਲ ਲਿਪ ਲਾਉਂਦੀਆਂ ਨੇ ਤੇ ਸਿਗਰਟ ਪੀਂਦੀਆਂ ਨੇ? ਫਿਲਮ ਬਣਾਉਣ ਵੇਲੇ ਸੋਚ ਸਮਝ ਕੇ ਚੁਣਾਵ ਕਰਨਾ ਬੇਹੱਦ ਜ਼ਰੂਰੀ ਹੈ, ਕਿਉਂਕਿ ਫਿਲਮਾਂ ਨੂੰ ਨੌਜਵਾਨ ਵਰਗ ਜ਼ਿਆਦਾ ਦੇਖਦਾ ਹੈ। ਆਪਣੀਆਂ ਪੰਜਾਬ ਦੀਆਂ ਕੁੜੀਆਂ, ਮੁੰਡੇ ਇਹ ਫਿਲਮਾਂ ਦੇਖਦੇ ਨੇ ਤੇ ਉਸ ਤੋਂ ਬਾਅਦ ਕੋਸ਼ਿਸ਼ ਕਰਦੇ ਨੇ ਇਹੀ ਚੀਜ਼ਾਂ ਦੁਹਰਾਉਣ ਦੀ। ਜਦੋਂ ਤੁਸੀਂ ਇੱਕ ਹੀਰੋ ਦੇ ਤੌਰ ਤੇ ਪਹੁੰਚਦੇ ਹੋ ਨਾ, ਉਸ ਤੋਂ ਬਾਅਦ ਬਹੁਤ ਸੋਚ ਸਮਝ ਕੇ ਕਦਮ ਚੱਕਣੇ ਪੈਂਦੇ ਨੇ। ਡਰੈਸ ਸੈਂਸ ਹੋ ਗਈ, ਉਸ ਤੋਂ ਇਲਾਵਾ ਤੁਹਾਡੀ ਬੋਲਚਾਲ, ਉਸ ਤੋਂ ਇਲਾਵਾ ਜੋ ਤੁਸੀਂ ਫਿਲਮਾਂ ਵਿੱਚ ਦਿਖਾਉਂਦੇ ਹੋ, ਇਹ ਬਹੁਤ ਮੈਟਰ ਕਰਦਾ ਹੈ। ਪਰ ਬੜੀ ਹੀ ਜ਼ਿਆਦਾ ਦੁਖਦ ਗੱਲ ਹੈ, ਬਹੁਤ ਹੀ ਜ਼ਿਆਦਾ ਅਫਸੋਸ ਦੀ ਗੱਲ ਹੈ, ਸੋਨਮ ਬਾਜਵਾ ਨੇ ਤਾਂ ਬਿਲਕੁਲ ਹੀ ਸ਼ਰਮ ਹੀ ਲਾਹ ਦਿੱਤੀ ਹੈ ਫਿਲਮ ਦੇ ਵਿੱਚ, ਜਿਵੇਂ ਉਸਨੇ ਮਤਲਬ ਬਕਵਾਸ ਮਾਰੀ ਹੈ ਨਾ, ਬਸ ਕੀ ਕਹਾਂ ਮੈਂ ਉਹਦੇ ਵਾਸਤੇ ਹੁਣ। ਐਂਡ ਵਿੱਚ ਮੈਂ ਇਹੀ ਕਹਾਂਗਾ, ਆਖਿਰ ਦੇ ਵਿੱਚ ਮੈਂ ਇਹੀ ਕਹਿਣਾ ਚਾਹਾਂ ਕਿ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ, ਮੇਰੀ ਬੇਨਤੀ ਹੈ ਬੁੱਧੀਜੀਵੀਆਂ ਨੂੰ ਕਿ ਅਗਰ ਤੁਸੀਂ ਕੋਈ ਮੁੱਦੇ ਚੱਕਣੇ ਤਾਂ ਆਹ ਮੁੱਦੇ ਚੱਕਣੇ ਵੀ ਬਹੁਤ ਜ਼ਰੂਰੀ ਨੇ। ਇਹ ਫਿਲਮਾਂ ਵਾਲੇ ਹੀ ਸਮਾਜ ਨੂੰ ਗੰਧਲਾ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਾਉਂਦੇ ਨੇ। ਇਹੀ ਉਹ ਲੋਕ ਨੇ ਜਿਹੜੇ ਕਿ ਨੌਜਵਾਨਾਂ ਨੂੰ ਗਲਤ ਰਾਹ ਤੇ ਲੈ ਕੇ ਜਾਂਦੇ ਆ। ਕਿਹੜੇ ਪੰਜਾਬ ਦੀਆਂ ਧੀਆਂ ਨੇ, ਕਿਹੜੇ ਪੰਜਾਬ ਦੀਆਂ ਕੁੜੀਆਂ ਨੇ ਜਿਹੜੇ ਘਰ ਦੇ ਵਿੱਚ ਸ਼ਰਾਬ ਪੀਂਦੀਆਂ ਨੇ, ਘਰ ਦੀ ਸ਼ਰਾਬ ਕੱਢਦੀਆਂ ਨੇ? ਕਿਹੜੇ ਉਹ ਪੰਜਾਬ ਦੀਆਂ ਕੁੜੀਆਂ ਨੇ ਜਿਹੜੀਆਂ ਕੂਲ ਲਿਪ ਲਾਉਂਦੀਆਂ ਨੇ? ਮੈਂ ਤਾਂ ਅੱਜ ਤੱਕ ਇਹੋ ਜਿਹੀ ਕੋਈ ਕੁੜੀ ਦੇਖੀ ਨਹੀਂ। ਇਹ ਪਤਾ ਨਹੀਂ ਕਿੱਥੋਂ ਕੱਢ ਕੇ ਲੈ ਕੇ ਆਏ ਨੇ। ਆਖਿਰ ਦੇ ਵਿੱਚ ਫੇਰ ਇੱਕ ਵਾਰ ਤੋਂ ਕਹਾਂਗਾ, ਮੇਰੇ ਵੱਲੋਂ ਲੱਖ ਕਰੋੜ ਲਾਹਨਤ ਇਹ ਫਿਲਮ ਬਣਾਉਣ ਵਾਲਿਆਂ ਨੂੰ। ਉਮੀਦ ਕਰਦਾ ਅੱਗੇ ਤੋਂ ਇਹੋ ਜਿਹੀਆਂ ਬਕਵਾਸ ਫਿਲਮਾਂ ਉਹ ਦਰਸ਼ਕਾਂ ਸਾਹਮਣੇ ਨਹੀਂ ਲੈ ਕੇ ਆਉਣਗੇ। ਧੰਨਵਾਦ।